ਮੇਰੇ ਡੈਡੀ ਨੇ ਮੇਰੇ ਭਾਈ ਦੇ ਗੋਲੀ ਮਾਰਦੀ ਕਿਉਂ ਮਾਰੀ ਸੀ ਆਏ ਮੇਰੇ ਹੋਰ ਵੀ ਹੋਰ ਦੀ ਮੈਂ ਵਿਆਹ ਕਰੋ ਨੂੰ ਮੇਰੇ ਦਾਦੀ ਉਹ ਕਹਿੰਦਾ ਕਰੋ ਨਿਕਲੋ ਮੈਨੂੰ ਬਜ਼ੰਦ ਨਹੀਂ ਹੈਗੀ ਤੇਰੀ ਮਾਂ ਤੁਸੀਂ ਨਿਕਲੋ ਇਤਜ਼ਾਰੇ ਜਣੇ ਮੇਰੇ ਭਾਈ ਦੇ ਗੋਲੀ ਮਾਰਦੀ ਸਾਡੇ ਤਿੰਨਾਂ ਦੇ ਕੱਟਦਾ ਸੀ ਉਹ ਤਾਂ ਰਾਤ ਦੇ ਕੋਈ ਆ ਗਿਆ ਉਹਨਾਂ ਨੇ ਬਚਾ ਲਿਆ ਮੈਨੂੰ ਮੇਰੇ ਭਾ ਮੇਰੇ ਮਾਮੇ ਨੂੰ ਆ ਮੇਰੇ ਭਾਈ ਨੂੰ ਮਾਰਦਾ ਬਰਨੇ ਉਹਨੂੰ ਸੋ ਜਸਨਾ ਦੋ ஒிோ மீ கட்டூர ஆய வேற தோட்ட வேறா ஆய வேற பி ஆய மேரா பை மே

नले बाय नले बाय ਸਸਤੇ ਅੱਗੇ ਇਹ ਮਸਾਂ ਨਗਾਸੀਬਾ ਉਹ ਨਹੀਂ ਵਜਾ ਲੱਗਿਆ ਉਹਦੀ ਨਰਦਾ ਸੀ ਗਈ ਕਿੰਨੇ ਟਾਈਮ ਤੋਂ ਚੱਲ ਰਹੀ ਕਲੇਜੀ ਇਹ ਆਪਣਾ ਇਸਨੇ ساری ਜ਼ਿੰਦਗੀ ਨਾ ਇਹ ਬੰਦਾ ਨਹੀਂ ਸੀ ਬਹੁਤ ਟਾਈਮ ਦਾ ਇਹ ਜਿਹੜਾ ਸੀਗਾ ਬੰਦਾ ਤੰਗ ਕਰ ਰਿਹਾ ਸੀ ਬੱਚਿਆਂ ਨੂੰ ਬਹੁਤ ਟਾਈਮ ਦਾ ਕੁੱਟਮਾਰ ਕਰ ਰਿਹਾ ਸੀਗਾ ਕਿ ਕੱਲ ਤਾਂ ਕੁਝ ਜ਼ਿਆਦੀ ਹੱਦ ਪਰ ਗਏ ਕਰ ਗਿਆ ਵੀ ਬੱਚਿਆਂ ਨੂੰ ਪਹਿਲਾਂ ਤਾਂ ਉਹਨਾਂ ਦੇ ਮਾਗਰ ਪੈ ਗਿਆ ਰੈਫਲ ਲੈ ਕੇ ਤਾਂ ਕਿ ਜੋ ਬਾਰ ਬੱਚੇ ਉਹਨਾਂ ਨੂੰ ਖੜਾ ਛਡਾ ਕੇ ਬਾਹਰ ਨੂੰ ਭਜੇ ਤਾਂ ਬਾਹਰ ਭੱਜਨਸਾਰ ਨਿਕਲ ਕੇ ਬਾਹਰੀ ਉੱਥੇ ਗਲੀ 'ਚ ਖੜ ਕੇ ਫੈਰ ਮਾਰਿਆ ਅਜਿਹਾ ਕੀ ਕਾਰਨ ਸੀ ਜਿਹੜਾ ਕਿ ਹਮੇਸ਼ਾ ਹੀ ਕੁੱਟ ਮਾਰ ਰਹੀ ਦੀ ਸੀ ਇਹ ਕੀ ਇਹਦਾ ਕਾਰਨ ਸੀਗਾ ਜੀ ਕਿ ਜਿਹੜਾ ਫਾਦਰ ਸਾਹਿਬ ਸੀਗੇ ਬੇਟੇ ਦੇ ਉਹ ਗਲਤ ਚੱਲ ਰਹੇ ਸੀਗੇ ਜੋ ਕਿ ਜਿਹਦੇ ਕਾਰਨ ਘਰ 'ਚ ਕਲੇਸ਼ ਰਹਿ ਰਿਹਾ ਸੀਗਾ ਨੌਜਵਾਨ ਦੀ ਕਿੰਨੀ ਉਮਰ ਸੀ ਜੀ ਇਹਦੀ ਕੀ ਕਰਦਾ ਸੀ 19 ਸਾਲ ਦੀ ਉਮਰ ਸੀ ਜੀ ਸਟੱਡੀ ਕਰ ਰਿਹਾ ਸੀਗਾ ਅੱਛਾ ਕਿੱਥੇ ਕਰ ਪੜਦਾ ਸੀਗਾ ਜੀ ਇਹ ਆਪਣੇ ਪੀਖੀ ਕੋਲੇ ਕਾਲਜ ਚ ਜੀ ਅੱਛਾ ਜੀ ਹਾਂਜੀ ਕੀ ਕਾਰਨ ਕੀ ਹੋਇਆ ਮਤਲਬ ਵੀ ਕਿਉਂ ਮਤਲਬ ਇਹਨਾਂ ਦੀ ਜਿਹੜੀ ਮੌਤ ਨੇ ਲਈ ਇਹਦੇ ਕਾਰਨ ਤਾਂ ਸਾਰੇ ਇਹੀ ਸੀਗਾ ਵੀ ਉਹ ਕਹਿ ਰਿਹਾ ਸੀ ਵੀ ਮੈਂ ਦੂਜੀ ਮੈਰਿਜ ਕਰਾਉਣੀ ਆ ਅੱਛਾ ਹਾਂਜੀ ਇਹ ਤਾਂ ਉਹਨਾਂ ਨੇ ਤਾਂ ਸਿਰਫ ਸਾਰੀ ਫੈਮਿਲੀ ਖਤਮ ਕਰਨੀ ਸੀ ਇਹ ਤਾਂ ਕੁਦਰਤੀ ਵੀ ਸਾਰੇ ਆਣ ਗਮਾਂਡ ਆ ਗਏ ਨਾਲ ਦੇ ਜਿਹੜੇ ਇਲੈਕਟਿਵ ਸੀਗੇ ਉਹਨਾਂ ਨੇ ਆ ਕੇ ਰੈਫਲ ਫੜ ਲਈ ਨਹੀਂ ਤਾਂ तकरीबन 2 ਮਿੰਟ ਦੀ ਦੂਰੀ ਤੇ ਸਾਰਿਆਂ ਨੂੰ ਮਾਰ ਦੇਣਾ ਸੀ ਤਿੰਨਾਂ ਜਣਿਆਂ ਨੂੰ ਇਹ ਮਿੱਤਰ ਜਿਹੜਾ ਲੜਕਾ ਉਹਦੇ ਡੈਡੀ ਕੰਮ ਕੀ ਕਰਦੇ ਨੇ ਜੀ ਉਹ ਇਹ ਜੀ ਰਿਟਾਇਰ ਆਰਮੀ 'ਚ ਸੀਗੇ ਹੁਣ ਆਪਣੇ ਸਤੌਜ ਉਹ 'ਚ ਉਦਮ ਸਿੰਘ ਉਹ 'ਚ ਅਕੈਡਮੀ 'ਚ ਲੱਗੇ ਹੋਏ ਨੇ ਸਿਕਿਉਰਿਟੀ ਵਾਚ ਜੋਟੀ ਕਰਦੇ ਨੇ ਪਾਲ ਸਿੰਘ ਫੌਜੀ ਰਹਿੰਦਾ ਹੈਗਾ ਸਾਡੇ ਗੁਵਣ 'ਚ ਹੀ ਠੀਕ ਹੈ ਜੀ ਉਹ ਪਹਿਲਾਂ ਵੀ ਉਹਦੇ ਬੱਚਿਆਂ ਨੂੰ ਤੰਗ ਪਰੇਸ਼ਾਨ ਕਰਦਾ ਸੀਗਾ ਕੋਈ ਮਾੜਾ ਮੋਟਾ ਜਿਵੇਂ ਆਮ ਪਰਿਵਾਰ 'ਚ ਹੁੰਦਾ ਰਹਿੰਦਾ ਹੈਗਾ ਪਰ ਉਹ ਹੈ ਹੀ ਗਲਤ ਹੈਗਾ ਜੋ ਸਾਰਾ ਪਿੰਡੀ ਮਤਲਬ ਉਹਨੂੰ ਪਤਾ ਹੈਗਾ ਸਾਰੇ ਪਿੰਡ ਨੂੰ ਕੀ ਕੀ ਕੱਕੀ ਲੜਾਈ ਝੜਾ ਕਿਉਂ ਹੁੰਦਾ ਸੀਗਾ ਲੜਾਈ ਝਗੜਾ ਤਾਂ ਜਿਵੇਂ ਬੰਦਾ ਜਦੋਂ ਗਲਤ ਹੁੰਦਾ ਹੈਗਾ ਫਿਰ ਉਹ ਸੋਚਦਾ ਵੀ ਮੇਰਾ ਪਰਿਵਾਰ ਨਹੀਂ ਮੈਨੂੰ ਵਧੀਆ ਲੱਗਦਾ ਹੈਗਾ ਜਦੋਂ ਕੋਈ ਗਲਤ ਹੋਵੇ ਠੀਕ ਹੈ ਜੀ ਤਾਂ ਉਹਨੂੰ ਦੂਸਰੀ ਵਧੀਆ ਲੱਗਦਾ ਹੈਗਾ ਮਤਲਬ ਮਾੜਾ ਮੋਟਾ ਜਿਵੇਂ ਬੱਚੇ ਟੋਕਦੇ ਰਹਿੰਦੇ ਨੇਗੇ ਫਿਰ ਵੀ ਜਿਵੇਂ ਨੌਜਵਾਨ ਅੱਜ ਦੇ ਉਹਨਾਂ ਨੂੰ ਪਤਾ ਪੜ੍ਹਿਆ ਲਿਖਿਆ ਸੀਗਾ ਬੱਚਾ ਪਰ ਇਹ ਵੀ ਫੌਜ ਚੋਂ ਰਿਟਾਇਰਡ ਹੈਗਾਗਾ ਉਹਨੇ ਬੱਚੇ ਨੇ ਮਾੜਾ ਮੋਟਾ ਕੁਝ ਕਿਹਾ ਹੋਣਾ ਵੀ ਤੂੰ ਇਸ ਤਰ੍ਹਾਂ ਨਾ ਕਰ ਉਹ ਮਤਲਬ ਡਰਿੰਕ ਵਗੈਰਾ ਕਰ ਲੰਦਾ ਸੀਗਾ ਡਰਿੰਕ ਕਰੀ ਹੋਈ ਸੀਗੀ ਉਹਦੇ ਲਵੇ ਆਪਦੀ ਲਾਇਸੈਂਸੀ ਰਾਈਫਲ ਹੈਗੀ ਹੈਗੀ ਤਾਂ ਬੱਚਾ ਚਲੋ ਬਾਹਰ ਭੱਜ ਗਿਆ ਕੁੜੀ ਨੇ ਬਚਾਉਣ ਦੀ ਵਿਚਾਰੀ ਨੇ ਬਹੁਤ ਕੋਸ਼ਿਸ਼ ਕੀਤੀ ਤਾਂ ਗਵੰਡੀਆਂ ਦਾ ਗੇਟ ਖਲਾ ਰਿਆ ਸੀਗਾ ਪਰ ਉਹ ਪਿੱਛੇ ਆ ਗਿਆ ਤਾਂ ਉਹਨੇ ਪਿੱਛੋਂ ਉਹਦੇ ਸਿੱਧੀ ਗੋਲੀ ਮਾਰੀ ਤਾਂ ਉਹ ਬੱਚੇ ਦੀ 10-15 ਮਿੰਟਾਂ ਬਾਅਦ ਡੈਥ ਹੋ ਗਈ ਵਿਚਾਰੇ ਦੀ ਕੀ ਕਰਦਾ ਸੀ ਨੌਜਵਾਨ ਜੀ ਉਹ ਪੜ ਰਿਆ ਸੀਗਾ ਗ੍ਰੈਜੂਏਸ਼ਨ ਦਾ ਵਿਦਿਆਰਥੀ ਸੀਗਾ ਜੀ ਹੋਰ ਕੋਣ-ਕੋਣ ਸੀ ਪਰਿਵਾਰ ਚ ਉਹਦੀ ਸਿਸਟਰ ਹੈਗੀ ਉਹਦੀ ਮਦਰ ਹੈਗੀ ਤੇ ਉਹਦਾ ਬਾਪ ਜਿਹੜਾ ਹੁਣ ਉਹ ਤਾਂ ਚਲੋ ਹੈ ਹੀ ਹੈਗਾ ਰਿਟਾਇਰ ਕਿੰਨਾ ਟਾਈਮ ਹੋ ਗਿਆ ਜੀ ਉਹਨਾਂ ਨੂੰ ਉਹਨੂੰ 2-4 ਸਾਲ ਹੀ ਹੋਈ ਨਹੀਂ ਰਿਟਾਇਰਮੈਂਟ ਹੋਈ ਨਹੀਂ ਜੀ ਅੱਛਾ ਠੀਕ ਕਰਦੇ ਸੀ ਹੁਣ ਉਹ ਸਕਿਉਰਿਟੀ ਗਾਰਡ ਦਾ ਕੰਮ ਕਿ ਸਕੂਲ ਚ ਕਰਦਾ ਸੀਗਾ ਜੀ ਠੀਕ ਕਿੰਨੀ ਕੁ ਉਮਰ ਸੀ ਉਹਦੀ ਉਮਰ ਹੋਣੀ ਜੀ ਉਹਦੀ 40-45 ਸਾਲ ਦੇ ਕਰੀਬ ਅਪ੍ਰੋਕਸੀਮੇਟਲੀ ਮੁੰਡਾ ਕਿਹੜੀ ਕਲਾਸ ਚ ਪੜ੍ਹਦਾ ਸੀ ਮੁੰਡਾ ਬੀਏ ਕਰ ਰਿਹਾ ਸੀਗਾ ਜੀ ਅੱਛਾ ਕਿਹੜੇ ਕਾਲਜ ਚ ਕਾਲਜ ਤਾਂ ਨਹੀਂ ਕਲੀਅਰ ਹੈਗਾ ਜੀ ਠੀਕ ਹੈ ਇਹ ਸਾਨੂੰ ਅੱਜ ਸਵੇਰੇ ਰਵਿਨਾ ਉਹ ਰਾਣੀ ਔਰ ਪਰਮਜੀਤ ਕੌਰ ਪਤਨੀ ਗਪਾਲ ਸਿੰਘ ਬਸੇ ਚੀਮਾ ਨੇ ਇਤਲਾਹ ਦਿੱਤੀ ਕਿ ਸਾਡੇ ਘਰ ਕੁਲੇਡੁਪਲੇਸ਼ ਰਹਿੰਦਾ ਸੀ ਮੇਰਾ ਪਤੀ ਦੇ ਕਿਸੇ ਹੋਰ ਜਨਾਨੀ ਨਾਲ ਕੋਈ ਸੰਬੰਧ ਸੀ ਜਿਸ ਕਰਕੇ ਘਰੇ ਕੁਲੇਸ਼ ਰਹਿੰਦਾ ਸੀ ਰਾਤੀ 11 ਵਜੇ ਕਰੀਬ ਬੀਤੀ ਰਾਤ 11 ਵਜੇ ਕਰੀਬ ਗੋਪਾਲ ਸਿੰਘ ਨੇ ਆਪਣੇ ਬੇਟੇ ਅਮਨਦੀਪ ਦੇ ਜੋ ਕਿ 19 ਸਾਲ ਦਾ ਸੀ ਗੋਲੀ ਮਾਰ ਕੇ ਉਹਨੂੰ ਮਾਰਤਾ ਅਮਨਦੀਪ ਕੀ ਕਰਦਾ ਸੀ ਅਮਨਦੀਪ ਸਿੰਘ ਆਪਣਾ ਬੀਏ ਦੀ ਪੜ੍ਹਾਈ ਕਰ ਰਿਹਾ ਸੀ ਜੀ ਉਹਦੇ ਡੈਡੀ ਪਿਤਾ ਜੀ ਕੀ ਕਰਦੇ ਸੀ ਪਿਤਾ ਜੀ ਉਹਦੇ ਫੌਜ ਚ ਰਿਟਾਇਰ ਸੀ ਤੇ ਅੱਜਕੱਲ ਸਤੌਜ ਵਿਖੇ ਕਿਸੇ ਅਕੈਡਮੀ ਸਕਿਉਰਟੀ ਗਾਰਡ ਦੀ ਡਿਊਟੀ ਕਰਦੇ ਸੀ ਕਿਹੜੀ ਤਰ੍ਹਾਂ ਦਾ ਸਰ ਮਕਦਮਾ ਦਰਜ ਕੀਤਾ ਜੀ ਇਹ 103 1 ਬੀ ਐਨ ਐਸ ਅਤੇ 27 ਆਰਮਜ਼ ਐਕਟ ਦੇ ਤਹਿਤ ਮਕਦਮਾ ਦਰਜ ਕੀਤਾ ਗਿਆ ਗ੍ਰਿਫਤਾਰੀ ਹੋ ਗਈ ਸਰ ਦੋਸ਼ੀ ਦੀ ਭਾਲ ਜਾਰੀ ਹੈ ਅਸੀਂ ਜਲਦੀ ਉਹਨੂੰ ਗ੍ਰਿਫਤਾਰ ਕਰ ਲਾਂਗੇ ਇਹ ਦੋ ਬੱਚੇ ਸੀ ਵੱਡੀ ਬੇਟੀ ਹੈ ਜੀ ਫੈਮਿਲੀ ਚੋਰ ਕਾਂਕਰਮਨ ਸੀ ਦੋ ਬੱਚੇ ਸੀ ਜੀ ਵੱਡੀ ਬੇਟੀ ਐ ਛੋਟਾ ਬੇਟਾ ਘਰ ਵਾਲੀ ਆ ਤੇ ਫੋਜੀ ਸੀ ਠੀਕ ਗਪਾਲ ਸਿੰਘ ਕੀ ਕਰਦੇ